पहले कुछ सवाल भी रहेंगे सर।
आज मैं और मेरे सीनियर लीडर सरदार आरपी सिंह और हमारे सिख या पंजाबी भाईचारे के लोग हमारे साथ आज गुरुद्वारे जाके हमने पहले तो मतलब गुरु से ओट आसरा लिया है, उनकी शरण में आए हैं कि गुरु हमें ताकत दे भी इनका जो ऐसे दुष्ट लोग हैं, जो ऐसे पापी लोग हैं, उनका मुकाबला कर सकें। और दूसरी बात, ये दिल्ली जहां खड़े हैं, हमारे गुरु इस दीन दुनिया के लिए मुगलों से लड़ते रहे हैं, मुगलों से लड़ते रहे हैं। हमारे गुरु, गुरुओं के परिवार शहीद हुए, कुर्बानियां हुई। आज वही मुगल जो बांग्लादेशी रोहिंग्या, उनके साथ हमारे मंत्री जी हरदीप पुरी साहब को और हमें जो सिख या पंजाबी हैं उनके साथ मिलाया जा रहा है, और वो आम आदमी के नेशनल स्पोक्स पर्सन और एमएलए। और कहीं ना कहीं इसमें ये एक बड़ी बड़ी साजिश है, वोट बैंक की साजिश है। बार बार एक सिखों को, पंजाबियों को कहीं ना कहीं मुगलों से कंपेयर करके, मुगलों से जोड़ के, इसका मतलब क्या है? ये किस वोट बैंक को टारगेट कर रहे हैं, क्या कर रहे हैं, इसके पीछे क्या है? तो इसलिए आज बहुत गंभीरता से हमने अपने गुरु को आके अपनी उनकी शरण में आए हैं। और जितनी देर भगवंत मान और केजरीवाल जितनी देर ये माफी नहीं मांगेंगे, तो लगातार दिल्ली के पंजाबी और सिख जहां भी ये जाएंगे इनका विरोध होगा, इनसे प्रश्न पूछे जाएंगे, और अगर नहीं देंगे तो हम खुद जाके ये बात सामने कहेंगे भी आपने जो गुरुओं ने जिन मुगलों को इस देश पे अत्याचार, हमारी बहू बेटियों की इज्जत बचाने के लिए हमारे गुरुओं ने शहादतें दी, आप उन मुगलों से सिखों को और पंजाबियों को जोड़ रहे हैं। ਦੂਜੀ ਗੱਲ, ਮੈਂ ਪਹਿਲਾਂ ਅੱਜ ਸਭ ਤੋਂ ਪਹਿਲਾਂ ਮੈਂ ਆਪ ਤੇ ਸਾਡੇ ਬਹੁਤ ਹੀ ਸੀਨੀਅਰ ਲੀਡਰ ਸਰਦਾਰ ਆਰਪੀ ਸਿੰਘ ਜੀ ਤੇ ਸਾਡੇ ਸਿੱਖ ਤੇ ਪੰਜਾਬੀ ਸਮੁਦਾਇ ਦੇ ਲੋਕ ਦਿੱਲੀ ਤੋਂ ਅਸੀਂ ਸਾਰੇ ਗੁਰੂ ਮਹਾਰਾਜ ਦੇ ਸ਼ਰਨ 'ਚ ਗੁਰਦੁਆਰਾ ਸਾਹਿਬ ਆਏ ਸੀ, ਉਹਨਾਂ ਦਾ ਓਟ ਆਸਰਾ ਲੈਣ ਵੀ ਮਹਾਰਾਜ ਸਾਨੂੰ ਬਲ ਬਖਸ਼ੋ, ਸਾਨੂੰ ਤਾਕਤ ਬਖਸ਼ੋ, ਜੋ ਸਾਡੇ ਤੇ ਹਮਲਾ ਹੋਇਆ ਏ, ਸਾਡੇ ਤੇ, ਸਾਡੀ ਪੱਗ ਤੇ, ਜੋ ਸਾਡੇ ਤੇ ਪੰਜਾਬੀਆਂ ਤੇ ਹਮਲਾ ਕੀਤਾ ਹੈ ਆਮ ਆਦਮੀ ਪਾਰਟੀ ਦੇ ਇੱਕ ਨੈਸ਼ਨਲ ਸਪੋਕਸਪਰਸਨ, ਇੱਕ ਐਮਐਲਏ ਨੇ, ਅਰਵਿੰਦ ਕੇਜਰੀਵਾਲ ਦੇ ਤੇ ਭਗਵੰਤ ਮਾਨ ਦੇ ਕਹਿਣ ਦੇ ਉੱਤੇ। ਯਾਰ ਕਮਾਲ ਹੋ ਗਈ। ਤੁਸੀਂ ਸਾਡੇ ਸਭ ਤੋਂ ਸੀਨੀਅਰ ਹਰਦੀਪ ਪੁਰੀ ਜੀ, ਸਾਡੇ ਮੰਤਰੀ ਤੇ ਸਾਡੇ ਸਿੱਖਾਂ ਨੂੰ ਤੁਸੀਂ ਇੱਕ ਬੰਗਲਾਦੇਸ਼ੀ ਰੋਹਿੰਗੀਆ, ਜਿਹੜੇ ਸਭ ਤੋਂ ਖਤਰਨਾਕ ਅੱਤਵਾਦੀ ਨੇ, ਜਿਵੇਂ ਮੁਗਲ ਕਿਸੇ ਵੇਲੇ ਸਾਡੇ ਦੇਸ਼ ਲਈ ਸੀ ਤੇ ਅੱਜ ਸਾਡੀ ਕੌਮ ਲਈ ਸੀ, ਅੱਜ ਤੁਸੀਂ ਸਾਨੂੰ ਉਹ ਦੇਸ਼ ਦਰੋਹੀਆਂ ਨਾਲ, ਮੁਗਲਾਂ ਨਾਲ ਤੁਸੀਂ ਮਜ਼ਾਕ ਉਡਾਓ, ਟੀਵੀ ਚੈਨਲ ਤੇ ਬਹਿ ਕੇ ਮਜ਼ਾਕ ਉਡਾਓ ਵੀ ਤੁਸੀਂ ਉਹਨਾਂ ਦੇ ਰਿਸ਼ਤੇਦਾਰ ਹੋ। ਜਿਹੜਾ ਸਿੱਖ ਧਰਮ ਜਿਹੜਾ ਸਿਰਫ ਇਹ ਲੋਕਾਂ ਨੂੰ ਖਤਮ ਕਰਨ ਲਈ ਬਣਿਆ ਸੀ, ਅੱਜ ਤੁਸੀਂ ਇਹ ਹਿੰਮਤ ਕਿਵੇਂ ਹੋਈ ਤੁਹਾਡੀ ਵੀ ਸਿੱਖਾਂ ਨੂੰ, ਪੰਜਾਬੀਆਂ ਨੂੰ ਤੁਸੀਂ ਇੱਕ ਮੁਗਲਾਂ ਨਾਲ ਤੇ ਇੱਕ ਬੰਗਲਾਦੇਸ਼ੀ ਜਿਹੜੇ ਉਰੇ ਰੋਜ਼ ਕੋਈ ਨਾ ਕੋਈ ਹਰਕਤਾਂ ਕਰਦੇ ਆ ਕੇ ਦੇਸ਼ ਨੂੰ ਬਰਬਾਦ ਕਰਨ ਲਈ, ਉਹਨਾਂ ਨਾਲ ਤੁਸੀਂ ਮਿਲਾਤਾ। ਇਹ ਗੁਰੂ ਦੇ ਮੂਹਰੇ ਅਸੀਂ ਓਟ ਆਸਰਾ ਲਿਆ ਵੀ ਜਿੰਨਾ ਚਿਰ ਭਗਵੰਤ ਮਾਨ ਸਾਹਿਬ ਜਿਹੜੇ ਉਰੇ ਕੰਪੇਨ ਕਰਦੇ ਫਿਰ ਰਹੇ ਆ, ਪੱਗ ਆ ਉਹਨਾਂ ਦੇ ਸਿਰ ਤੇ ਵੀ, ਜੇ ਉਹ ਨਹੀਂ ਮਾਫੀ ਮੰਗਦੇ ਜਾਂ ਕੇਜਰੀਵਾਲ ਮਾਫੀ ਨਹੀਂ ਮੰਗਦੇ ਤਾਂ ਅਸੀਂ ਹਰ ਜਗ੍ਹਾ ਡਟ ਕੇ ਗੁਰੂ ਦੇ ਆਸਰੇ ਨਾਲ ਉਹਨਾਂ ਦਾ ਵਿਰੋਧ ਕਰਾਂਗੇ। ਉਹਨਾਂ ਤੋਂ ਸਾਡੀ ਕੋਈ ਜਾਤੀ ਲੜਾਈ ਨਹੀਂ ਗੀ, ਸਾਡੇ ਤੇ ਡਾਇਰੈਕਟ ਹਮਲਾ ਹੈ ਜਿਹੜਾ ਉਹ ਪੱਗ ਤੇ ਕੀਤਾ ਗਿਆ, ਪੰਜਾਬੀਆਂ ਤੇ ਕੀਤਾ ਗਿਆ। ਤੇ ਜੇ ਅਸੀਂ ਆਪਣੀ ਪੱਗ ਨੂੰ ਨਾ ਬਚਾ ਸਕੀਏ, ਉਹ ਵੀ ਇੱਕ ਮੁਗਲ, ਉਹ ਵੀ ਇੱਕ ਰੋਹਿੰਗੀਆ ਜਿਹੜੇ ਬੰਗਲਾਦੇਸ਼ ਦੇ ਅੱਤਵਾਦੀ ਆ ਯਾਰ, ਉਹਨਾਂ ਨਾਲ ਸਾਨੂੰ ਮਿਲਾਤਾ। ਅਸੀਂ ਦੇਸ਼ ਦੇ ਸ਼ਾਨ ਲਈ ਕਿਤੇ ਹੱਦ ਤੱਕ ਵੀ ਜਾ ਸਕਦੇ ਹਾਂ। ਬਾਰਡਰਾਂ ਤੇ ਸਾਡੀ ਫੌਜ ਰਾਖੀ ਕਰ ਰਹੀ ਆ, ਉਹ ਕੀ ਸੋਚਣਗੇ ਵੀ ਇੱਕ ਪਾਰਟੀ ਦਾ ਜਿਹੜਾ ਕਨਵੀਨਰ ਆ, ਇੱਕ ਪਾਰਟੀ ਦਾ ਮੁੱਖ ਮੰਤਰੀ ਆ ਪੰਜਾਬ ਦਾ ਜਿਹਦੇ ਪੱਗ ਬੰਨੀ ਆ, ਉਹਦੇ ਹੁੰਦੇ ਇਹਨਾਂ ਦਾ ਕਨਵੀਨਰ ਸਾਨੂੰ ਇਹ ਮੁਗਲਾਂ ਨਾਲ ਰਲਾਵੇ। ਇਸ ਕਰਕੇ ਅਸੀਂ ਇਹ ਗੁਰਦੁਆਰਾ ਸਾਹਿਬ ਆ ਕੇ ਓਟ ਆਸਰਾ ਲਿਆ ਤੇ ਇਹ ਲੜਾਈ ਸਾਡੀ ਲੜਾਈ ਨਹੀਂ ਗੀ, ਇਹ ਲੜਾਈ ਆ ਪੱਗ ਦੀ ਆ, ਇਹ ਲੜਾਈ ਪੰਜਾਬੀਆਂ ਦੀ ਆ। ਜਿਹੜਾ ਇਹਨਾਂ ਨੇ ਇਹ ਵਰਡ ਯੂਜ਼ ਕੀਤੇ ਆ, ਉਹ ਜਲਦੀ ਤੋਂ ਜਲਦੀ ਮਾਫੀ ਮੰਗਣੀ ਚਾਹੀਦੀ ਆ। ਨਹੀਂ ਮੈਂ ਸਮਝਦਾ ਦਿੱਲੀ ਦਾ ਹਰ ਪੰਜਾਬੀ, ਹਰ ਸਿੱਖ ਇਸ ਚੀਜ਼ ਦਾ ਜਿਹੜਾ ਹਿਸਾਬ ਆ ਉਹ ਆਪਣੇ ਤਰੀਕੇ ਨਾਲ ਲਏ, ਕਿਵੇਂ ਲੈਣਾ ਏ। ਬਹੁਤ ਬੜਾ ਤਮਾਸ਼ਾ ਪਹਿਲਾਂ ਨਸ਼ੇ 'ਚ ਸਿੱਖਾਂ ਨੂੰ ਲਾ ਕੇ, ਅੱਜ ਪੰਜਾਬ 'ਚ ਗੈਂਗ ਵਾਰ ਚੱਲ ਰਹੀ ਆ, ਅੱਜ ਨਾਰਕੋ ਟੈਰਰਿਜ਼ਮ ਚੱਲ ਰਿਹਾ, ਤੇ ਹੁਣ ਟੀਵੀ ਚੈਨਲਾਂ ਤੇ ਆ ਕੇ ਸਿੱਖਾਂ ਨੂੰ ਅੱਤਵਾਦੀਆਂ ਨਾਲ, ਮੁਗਲਾਂ ਨਾਲ ਕੀ ਉਹਨਾਂ ਨੂੰ ਕਿਸ ਤਰੀਕੇ ਨਾਲ ਚੋਟ ਕੀਤੀ ਜਾਵੇ, ਉਹਨਾਂ ਦੀ ਬਦਨਾਮੀ ਕੀਤੀ ਜਾਵੇ ਰਾਜਧਾਨੀ ਦੇ ਵਿੱਚ, ਇਹ ਨੈਸ਼ਨਲ ਚੈਨਲ ਤੇ ਬਹਿ ਕੇ ਆਮ ਆਦਮੀ ਇਹ ਚੋਟ ਪਹੁੰਚਾ ਰਹੀ ਆ।
ਦਿੱਲੀ ਦੇ।